ਅੱਜ ਦੇ ਦਿਨ ਅਸੀਂ ਪ੍ਰੈਸ ਕਾਨਫਰੰਸ ਕਰ ਇਹ ਐਲਾਨ ਕਰ ਰਹੇ ਹਾਂ ਕਿ 13 ਤਰੀਕ ਨੂੰ ਜਿਹੜਾ ਵਾ ਇੱਕ ਅਸੀਂ ਜਿਹੜਾ ਵਾ ਪਿਛਲੇ 7 ਸਾਲ ਤੋਂ ਲਗਾਤਾਰ ਇੱਕ ਦਿਵਸ ਮਨਾ ਰਹੇ ਸੀਗੇ, ਵਰਲਡ ਡਿਜੀਟਲ ਪ੍ਰੈਸ ਡੇ ਜਿਹੜਾ ਵਾ ਉਹ ਅਸੀਂ ਮਨਾ ਰਹੇ ਸੀਗੇ, ਤੇ ਉਸ ਦਾ ਹੁਣ ਇੱਕ ਵੱਡੇ ਪੱਧਰ ਉੱਤੇ ਇੱਕ ਪ੍ਰੋਗਰਾਮ ਅਸੀਂ ਕਰਨ ਜਾ ਰਹੇ ਹਾਂ 13 ਤਰੀਕ ਨੂੰ। ਤਾਂ ਉਸ ਦੇ ਲਈ ਅਸੀਂ ਸੱਦਾ ਦੇ ਰਹੇ ਹਾਂ ਤਮਾਮ ਉਹਨਾਂ ਲੋਕਾਂ ਨੂੰ ਜਿਹੜੇ ਇਸ ਮੀਡੀਆ ਦੇ ਨਾਲ ਜੁੜੇ ਹੋਏ ਨੇ, ਮੀਡੀਆ ਅਦਾਰਿਆਂ ਨਾਲ ਜੁੜੇ ਹੋਏ ਨੇ, ਉਹ ਤਮਾਮ ਲੋਕ ਜਿਹੜੇ ਨੇ ਉਹ ਇਸ ਪ੍ਰੋਗਰਾਮ 'ਚ ਆਉਣ ਤਾਂ ਕਿ ਇਸ ਪ੍ਰੋਗਰਾਮ ਨੂੰ ਅਸੀਂ ਇੱਕ ਵੱਡੇ ਪੱਧਰ ਤੇ ਲੈ ਕੇ ਜਾ ਸਕੀਏ ਔਰ ਸਰਕਾਰਾਂ ਤੱਕ, ਹੋਰ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਉਹਨਾਂ ਤੱਕ ਇੱਕ ਮੈਸੇਜ ਦੇ ਸਕੀਏ ਕਿ ਅਸੀਂ ਸਾਰੇ ਇੱਕ ਹਾਂ। ਪਰ ਦੂਜੇ ਪਾਸੇ ਅਸੀਂ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਸਾਡਾ ਇੱਕੋ ਇੱਕ ਮਕਸਦ ਇਹ ਤਾਂ ਹੈ ਹੀ ਹੈ ਕਿ ਅਸੀਂ ਆਪਣੀ ਇੱਕ ਯੂਨਿਟੀ ਨੂੰ ਐਕਸਪੋਜ਼ ਕਰੀਏ, ਦਿਖਾਈਏ ਲੋਕਾਂ ਨੂੰ। ਪਰ ਦੂਜੇ ਪਾਸੇ ਸਾਡਾ ਇਹ ਵੀ ਮਕਸਦ ਹੈ ਕਿ ਜਿਹੜੇ ਭਰਾ ਸਾਡੇ ਹੈਗੇ ਨੇ, ਡਿਜੀਟਲ ਮੀਡੀਆ ਨਾਲ ਜੁੜੇ ਹੋਏ ਨੇ ਜਾਂ ਮੀਡੀਆ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਅੱਜ ਨਾ ਅੱਜ ਕੱਲ੍ਹ ਬੜਾ ਪ੍ਰਤਾੜਿਤ ਕੀਤਾ ਜਾਂਦਾ ਵਾ। ਉਹਨਾਂ ਨੂੰ, ਮੀਡੀਆ ਨੂੰ ਹਰ ਜਗ੍ਹਾ ਦੇ ਉੱਤੇ ਹਰ ਕੋਈ ਸ਼ਖਸ ਜਿਹੜਾ ਵਾ ਤੂੰ ਤੜਾਕ ਕਰਕੇ ਬੁਲਾਉਂਦਾ ਵਾ, ਜਦਕਿ ਮੀਡੀਆ ਪਰਸਨ ਜਿਹੜਾ ਹੁੰਦਾ ਵਾ ਉਹ ਇਸ ਜਿਹੜਾ ਵਾ ਸਮੁਦਾਇ ਦਾ, ਇਸ ਲੋਕਾਂ ਦਾ, ਇਸ ਵਰਲਡ ਦਾ ਇੱਕ ਉਹ ਪਿੱਲਰ ਹੈ ਜਿਸ ਨੂੰ ਚੌਥਾ ਪਿੱਲਰ ਕਿਹਾ ਜਾਂਦਾ ਵਾ। ਇਸ ਕਰਕੇ ਸੰਵਿਧਾਨ ਦੇ ਚੌਥੇ ਪਿੱਲਰ ਨੂੰ ਸਾਨੂੰ ਆਪਣੇ ਆਪ ਨੂੰ ਮਜ਼ਬੂਤ ਕਰਨ ਦੀ ਜ਼ਰੂਰਤ ਹੈ ਔਰ ਸਾਨੂੰ ਸਾਰਿਆਂ ਨੂੰ ਇੱਕ ਹੋਣ ਦੀ ਜ਼ਰੂਰਤ ਹੈ। ਅਸੀਂ ਸਾਰੇ ਜਿੰਨੀ ਦੇਰ ਇੱਕ ਨਹੀਂ ਹੋਵਾਂਗੇ ਤਾਂ ਅਸੀਂ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਹੱਕ ਨੂੰ ਨਹੀਂ ਲੈ ਸਕਦੇ ਆ। ਇਸ ਕਰਕੇ ਸਾਨੂੰ ਆਪਣੇ ਹੱਕ ਲੈਣ ਵਾਸਤੇ ਸਾਨੂੰ ਇੱਕ ਹੋਣ ਦੀ ਜ਼ਰੂਰਤ ਹੈ।
ਕਲੱਬ ਹੋਰ ਵੀ ਨੇ ਤੁਹਾਡੇ ਕਲੱਬ 'ਚ ਕੀ?
ਬਿਲਕੁਲ, ਮੈਂ ਆ ਨਹੀਂ ਕਹਿੰਦਾ ਕਿ ਇਸ ਸ਼ਹਿਰ ਦੇ ਵਿੱਚ ਜਾਂ ਇਸ ਪੰਜਾਬ ਦੇ ਵਿੱਚ ਹੋਰ ਕਲੱਬ ਨਹੀਂ ਹੈਗੇ। ਕਲੱਬ ਬੜੇ ਹੈਗੇ ਨੇ। ਅਸੀਂ ਉਹਨਾਂ ਸਾਰੇ ਕਲੱਬਾਂ ਦੇ ਜਿਹੜੇ ਨੁਮਾਇੰਦੇ ਹੈਗੇ ਨੇ, ਪ੍ਰੈਜ਼ੀਡੈਂਟ ਹੈਗੇ ਨੇ, ਚੇਅਰਮੈਨ ਹੈਗੇ ਨੇ, ਉਹਨਾਂ ਨੂੰ ਵੀ ਅਸੀਂ ਰਾਬਤਾ ਕਰ ਰਹੇ ਹਾਂ ਕਿ ਅਸੀਂ ਸਾਰੇ ਇੱਕ ਹੋ ਜਾਈਏ, ਕਿਉਂਕਿ ਇੱਕ ਪਲੇਟਫਾਰਮ ਤੇ ਆਵਾਂਗੇ ਤਾਂ ਹੀ ਅਸੀਂ ਕੁਝ ਕਰ ਪਾਵਾਂਗੇ। ਤਾਂ ਇਸ ਕਰਕੇ ਅਸੀਂ ਉਹਨਾਂ ਨੂੰ ਅਸੀਂ ਕੋਈ ਨਜ਼ਰਅੰਦਾਜ਼ ਨਹੀਂ ਕਰ ਰਹੇ ਹਾਂ, ਉਹਨਾਂ ਨੂੰ ਇਹ ਨਹੀਂ ਕਹਿ ਰਹੇ ਹਾਂ ਕਿ ਸਾਡਾ ਕਲੱਬ ਵੱਡਾ ਵਾ, ਉਹਨਾਂ ਦਾ ਕਲੱਬ ਛੋਟਾ ਵਾ। ਅਸੀਂ ਸਾਰੇ ਇੱਕ ਹੈ, ਕਿਉਂਕਿ ਅਸੀਂ ਇੱਕ ਹੋਵਾਂਗੇ ਤਾਂ ਹੀ ਅਸੀਂ ਕੁਝ ਕਰ ਪਾਵਾਂਗੇ। ਤਾਂ ਇਸ ਕਰਕੇ ਭਰਾਓ ਸਾਰੇ ਆਓ, ਆਪਾਂ ਇੱਕ ਹੋਈਏ ਔਰ ਜਿਹੜੀ ਸਾਡੇ ਹੱਕ ਹੈਗੇ ਨੇ ਉਹ ਅਸੀਂ ਲਈਏ।
ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਹੋ ਲਾਸਟ 13 ਤਰੀਕ?
ਬਿਲਕੁਲ, ਮੈਂ ਬਾਰ-ਬਾਰ ਇੱਕੋ ਹੀ ਚੀਜ਼ ਸਾਰਿਆਂ ਨੂੰ ਅਪੀਲ ਕਰਨਾ ਆਪਣੇ ਸਾਰੇ ਪੱਤਰਕਾਰ ਭਰਾਵਾਂ ਨੂੰ ਕਿ ਆਓ ਆਪਾਂ ਇਕੱਠੇ ਹੋਈਏ, ਕਿਉਂਕਿ ਇਸ ਜਿਹੜਾ ਡੇ ਨੂੰ ਅਸੀਂ ਜਦ ਮਨਾਵਾਂਗੇ ਤਾਂ ਉੱਥੇ ਸਿਰਫ ਸਾਡੇ ਪਰਿਵਾਰ ਦੇ ਲੋਕ ਨਹੀਂ ਹੋਣਗੇ, ਉੱਥੇ ਪ੍ਰਸ਼ਾਸਨਿਕ ਅਧਿਕਾਰੀ ਵੀ ਹੋਣਗੇ, ਉੱਥੇ ਜਿਹੜੇ ਹੋਰ ਨੁਮਾਇੰਦੇ ਹੈਗੇ ਨੇ ਉਹ ਵੀ ਹੋਣਗੇ, ਲੀਡਰ ਸਾਹਿਬਾਨ ਵੀ ਆਉਣਗੇ। ਤਾਂ ਉਹਨਾਂ ਸਾਰਿਆਂ ਨੂੰ ਜਦ ਤੱਕ ਅਸੀਂ ਆਪਣੀ ਯੂਨਿਟੀ ਨਹੀਂ ਦਿਖਾਵਾਂਗੇ, ਤਦ ਤੱਕ ਉਹਨਾਂ ਨੂੰ ਆਪਾਂ ਆਪਣੇ ਹੱਕ ਉਹਨਾਂ ਤੋਂ ਨਹੀਂ ਲੈ ਪਾਵਾਂਗੇ। ਤੇ ਇਸ ਕਰਕੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਾਂ ਸਾਰੇ ਇੱਕ ਹੋਈਏ।
ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਕਿ ਜਿਹੜੇ ਮੇਰੀ ਆਵਾਜ਼ ਜਿਹੜੇ ਵੀ ਆਪਣੇ ਪੱਤਰਕਾਰ ਭਰਾਵਾਂ ਤੱਕ ਪਹੁੰਚ ਰਹੀ ਹੈ, ਉਹਨਾਂ ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਆਉਣ। ਅਸੀਂ ਇਸ ਚੀਜ਼ ਦੀ ਮਾਫੀ ਚਾਹੁੰਦੇ ਹਾਂ ਕਿ ਕਈ ਪੱਤਰਕਾਰ ਭਰਾਵਾਂ ਤੱਕ ਅਸੀਂ ਆਪਣੇ ਆਪ ਨੂੰ ਜਿਹੜੀ ਹੈ ਪਹੁੰਚ ਨਹੀਂ ਕਰ ਪਾ ਰਹੇ ਹਾਂ। ਤਾਂ ਇਸ ਕਰਕੇ ਜਿਹੜੇ ਸਾਨੂੰ ਸੁਣ ਰਹੇ ਨੇ, ਸਾਨੂੰ ਦੇਖ ਰਹੇ ਨੇ, ਉਹਨਾਂ ਸਾਰਿਆਂ ਨੂੰ ਰਿਕੁਐਸਟ ਹੈ ਕਿ ਉਹ ਸਾਰੇ ਦੇ ਸਾਰੇ ਇਸ ਪ੍ਰੋਗਰਾਮ 'ਚ ਆਉਣ। ਬੇਸ਼ੱਕ ਉਹ ਸਿਰਫ ਲੁਧਿਆਣੇ ਦੇ ਨਹੀਂ, ਪੰਜਾਬ ਦੇ ਕਿਸੇ ਵੀ ਕੋਨੇ ਤੋਂ ਆ ਸਕਦੇ ਨੇ, ਮੋਸਟ welcome ਹੈ ਉਹਨਾਂ ਦਾ। ਔਰ ਕਿਉਂਕਿ ਇਹ ਜਿਹੜਾ ਕਲੱਬ ਹੈਗਾ ਵਾ, ਸਿਰਫ ਲੁਧਿਆਣੇ ਦਾ ਨਹੀਂ, ਪੂਰੇ ਪੰਜਾਬ ਦਾ ਅਸੀਂ ਬਣਾਉਣ ਜਾ ਰਹੇ ਹਾਂ, ਪੂਰੇ ਪੰਜਾਬ ਦੀ ਯੂਨਿਟੀ ਅਸੀਂ ਦਿਖਾਉਣ ਜਾ ਰਹੇ ਹਾਂ। ਤੇ ਇਸ ਕਰਕੇ ਹਰੇਕ ਨੂੰ ਅਸੀਂ ਜਿਹੜਾ ਵਾ ਸੱਦਾ ਪੱਤਰ ਦਿੰਦੇ ਹਾਂ, ਖੁੱਲ੍ਹਾ ਸੱਦਾ ਪੱਤਰ ਦਿੰਦੇ ਹਾਂ ਕਿ ਆਓ ਅਸੀਂ ਮਿਲ ਕੇ ਇੱਕ ਜਿਹੜੀ ਯੂਨਿਟੀ ਨੂੰ ਦਿਖਾਈਏ, ਦਰਸਾਈਏ, ਤਾਂ ਕਿ ਅਸੀਂ ਆਪਣੇ ਹੱਕ ਲੈ ਸਕੀਏ।
ਜੇ ਇਹਦੇ ਚ ਮੈਂਬਰ ਬਣਨਾ ਹੋਵੇ, ਉਹਦੇ ਲਈ ਕੀ ਕੀ ਡਾਕੂਮੈਂਟਸ ਜ਼ਰੂਰੀ ਆ, ਕੀ ਕੀ?
ਬਿਲਕੁਲ, ਜੇ ਅਗਰ ਤੁਸੀਂ ਸਾਡੇ ਇਸ ਕਲੱਬ ਦੇ ਜਿਹੜੇ ਮੈਂਬਰ ਬਣਨਾ ਚਾਹੁੰਦੇ ਹੋ, ਤਾਂ ਜਿਹੜੀ ਅਸੀਂ ਕ੍ਰਾਈਟੀਰੀਆ ਰੱਖਿਆ ਗਿਆ ਵਾ, ਅਸੀਂ ਉਹ ਕ੍ਰਾਈਟੀਰੀਆ ਨੂੰ ਅਸੀਂ ਜਿਹੜਾ ਫੁੱਲਫਿਲ ਕਰੋ ਤੁਸੀਂ, ਤੇ ਤੁਸੀਂ ਇਸ ਦੇ ਮੈਂਬਰ ਬਣ ਸਕਦੇ ਹੋ। ਔਰ ਇਹਦੇ ਵਾਸਤੇ ਮੈਂ ਇੱਕ ਚੀਜ਼ ਹੋਰ ਤੁਹਾਨੂੰ ਬਾਰ-ਬਾਰ ਕਹਿ ਦੇਣਾ ਚਾਹੁੰਦਾ ਮੈਂ ਕਿ ਸਾਡੇ ਕਲੱਬ ਦਾ ਮੈਂਬਰ ਬਣਨ ਵਾਸਤੇ ਕਿਸੇ ਵੀ ਸਰਕਾਰੀ ਯੈਲੋ ਕਾਰਡ ਜਾਂ ਐਕਰੈਡੀਟੇਸ਼ਨ ਕਾਰਡ ਜਾਂ ਕਿਸੇ ਵੀ ਕਾਰਡ ਦੀ ਜ਼ਰੂਰਤ ਨਹੀਂ ਹੈ। ਤੁਸੀਂ ਪ੍ਰੈਸ ਰਿਪੋਰਟਰ ਹੋਣੇ ਚਾਹੀਦੇ ਹੋ, ਤੁਸੀਂ ਪੜ੍ਹੇ ਲਿਖੇ ਹੋਣੇ ਚਾਹੀਦੇ ਹੋ, ਤੁਸੀਂ ਇੱਕ ਅਦਾਰੇ ਦੇ ਨਾਲ ਜੁੜੇ ਹੋਣੇ ਚਾਹੀਦੇ ਹੋ। ਤੁਹਾਡਾ ਅਦਾਰਾ ਜਿਹੜਾ ਵਾ ਇੱਕ ਲੈਵਲ ਤੇ ਲੋਕਾਂ ਦੀ ਆਵਾਜ਼ ਨੂੰ ਚੁੱਕਣ ਵਾਲਾ ਹੋਣਾ ਚਾਹੀਦਾ ਵਾ, ਨਾ ਕਿ ਬਲੈਕਮੇਲ ਕਰਨ ਵਾਲਾ ਹੋਣਾ ਚਾਹੀਦਾ ਵਾ। ਤੁਸੀਂ ਆਓ, ਅਸੀਂ ਮੋਸਟ welcome ਤੁਹਾਡਾ ਕਰਦੇ ਹਾਂ ਔਰ ਆਪਣੇ ਅਦਾਰੇ ਦੇ ਨਾਲ, ਆਪਣੇ ਸੰਸਥਾ ਦੇ ਨਾਲ ਤੁਹਾਨੂੰ ਅਸੀਂ ਜੋੜਾਂਗੇ।